ਉਤਰਾਖੰਡ ਦੇ ਵਿੱਚ ਗੁਰਦੁਆਰਾ ਹੈ ਨਾਨਕਮਤਾ ਸਾਹਿਬ ਗੁਰਦੁਆਰਾ। ਉਹ ਗੁਰਦੁਆਰੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ, ਛੇਵੇਂ ਪਾਤਸ਼ਾਹ ਦੀ ਵੀ ਚਰਨ ਛੋਹ ਧਰਤੀ ਹੈ। ਉੱਥੇ ਇੱਕ ਤਰਸੇਮ ਸਿੰਘ ਨਾਂ ਦਾ ਸਾਧ ਬੈਠਾ ਹੈ, ਕਾਰ ਸੇਵਾ ਵਾਲਾ ਕੋਈ। ਪਹਿਲਾਂ ਉਹਨੇ ਮੁੱਖ ਮੰਤਰੀ ਨੂੰ ਸੱਦ ਕੇ ਤੇ ਉਹ ਮੁਕਟ ਜਿਹਾ ਭੇਟ ਕੀਤਾ, ਜਿਹੜਾ ਉਹ ਹੁੰਦਾ ਜਿਹੜਾ ਹਨੂਮਾਨ ਕੋਲ ਹੀ ਸ਼ਾਇਦ ਮੇਰੇ ਖਿਆਲ ਨਾਲ, ਉਹ ਭੇਟ ਕੀਤਾ। ਫਿਰ ਉਹਨੇ ਉੱਥੇ ਗੁਰੂ ਦੀ ਹਜ਼ੂਰੀ 'ਚ ਜਿਹੜੀ ਪਿੱਛੇ ਵੀਡੀਓ ਆਈ ਸੀ, ਨਾਚ ਕਰਵਾਇਆ, ਬੱਚਿਆਂ ਨੂੰ ਨਚਾਇਆ। ਤੇ ਹੁਣ ਪਿੱਛੇ ਜਿਹਾ ਜਿਹੜੀ ਅਰਦਾਸ ਦੀ ਬੇਅਦਬੀ ਕੀਤੀ ਹੈ, ਜਿਹੜੇ ਆ ਨਾਮਧਾਰੀ ਨੇ, ਇਹਨਾਂ ਦੇ ਜਿਹੜੇ ਬੰਦੇ ਜਿਹੜੇ ਗੁਰੂ ਨੂੰ ਅੱਜ ਵੀ ਦੇਹਧਾਰੀ ਗੁਰੂ ਨੂੰ ਮੰਨਦੇ ਨੇ, ਇਹਨਾਂ ਨੂੰ ਸੱਦ ਕੇ ਸਮਾਗਮ ਕਰਾਇਆ ਤੇ ਅਰਦਾਸ ਦੇ ਵਿੱਚ ਬਾਰ੍ਹਵਾਂ, ਤੇਰ੍ਹਵਾਂ, ਚੌਦ੍ਹਵਾਂ, ਪੰਦਰਵਾਂ, ਪਤਾ ਨਹੀਂ ਕਿਹੜਾ ਕਿਹੜਾ ਗੁਰੂ ਮੰਨ ਲਿਆ ਇਹਨਾਂ ਨੇ ਆਪਣਾ। ਸੋ ਇੱਕ ਤੇ ਇਹਨੂੰ ਪਿੱਛੇ ਜੇ ਮੇਰੇ ਖਿਆਲ ਨਾਲ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਸਾਹਿਬ ਤੇ ਸੱਦ ਕੇ ਤਨਖਾਹ ਵੀ ਲਾਈ ਸੀ। ਇਹਨਾਂ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਕੋਈ ਗਰੀਬ ਸਿੱਖ ਇਹਨਾਂ ਦੇ ਹੱਥ ਆ ਜੇ, ਉਹਦੇ ਪੁੜੇ ਸੇਕ ਦਿੰਦੇ ਨੇ ਡਾਂਗਾ ਮਾਰ ਮਾਰ ਕੇ, ਜੇ ਕੋਈ ਤਗੜਾ ਹੱਥ ਆ ਜੇ, ਉਹਦੇ ਕੋਲ ਚਾਰ ਭਾਂਡੇ ਮੰਜਵਾ ਕੇ ਤੇ ਘਰੋਂ ਘਰੀ ਤੋਰ ਦਿੰਦੇ ਨੇ। ਇਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜਿਹੜਾ ਗੁਰੂ ਦੀ ਬੇਅਦਬੀ ਕਰ ਰਿਹਾ ਬੈਠਾ ਬੰਦਾ, ਉਹਦੀ ਤਨਖਾਹ ਭਾਂਡੇ ਮਾਂਜਣਾ। ਜੇ ਅਕਾਲੀ ਫੂਲਾ ਸਿੰਘ ਉਸ ਸਥਾਨ ਤੇ ਬੈਠਾ ਹੁੰਦਾ ਤੇ ਐਸੇ ਬੰਦੇ ਦਾ ਕੀ ਅਸਰ ਕਰਦਾ। ਸੋ ਇਸ ਕਰਕੇ ਇਹਨਾਂ ਨੂੰ ਆਪਣਾ ਫਰਜ਼ ਅਦਾ ਕਰਨਾ ਚਾਹੀਦਾ। ਪਰ ਮੈਂ ਉਤਰਾਖੰਡ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਉੱਥੇ ਸਿੱਖ ਬੜੀ ਚੜ੍ਹਦੀ ਕਲਾ 'ਚ ਹੈ, ਉੱਥੇ ਸਿੱਖਾਂ 'ਚ ਪਤਿਤਪੁਣਾ ਨਹੀਂ ਹੈਗਾ, ਗੁਰਸਿੱਖੀ ਨਾਲ ਜੁੜੇ ਨੇ। ਤੁਸੀਂ ਡਟ ਕੇ ਇਸ ਮਸੰਦ ਦਾ ਵਿਰੋਧ ਕਰੋ, ਪਰਵਾਹ ਨਹੀਂ ਕਰਨੀ, ਕੋਈ ਸਮਾਂ ਬਣਿਆ।